ਛਾਤੀ ਇੱਕ ਅਹਿਮ ਔਰ ਅ, ਹਿੱਸਾ ਹੁੰਦਾ ਹੈ ਜਿਹਦੇ ਉੱਤੇ ਵੀ ਅਸਰ ਆਉਂਦਾ ਹੈਗਾ ਐਕਸੀਡੈਂਟ ਦਾ। ਇਹ ਦੱਸਣ ਦੀ ਜ਼ਰੂਰਤ ਹੈ ਲੋਕਾਂ ਨੂੰ ਕਿ ਹਾਰਟ ਔਰ ਲੰਗਸ ਦੋ ਸਭ ਤੋਂ ਜ਼ਿਆਦਾ ਵਾਈਟਲ ਆਰਗਨਸ ਨੇ ਦਿਮਾਗ ਦੇ ਵਾਂਗੂ ਹੀ। ਇੱਕ ਅੰਦਰੂਨੀ ਤੌਰ ਦਾ ਹਰਨੀਆ ਜਿਹੜਾ ਬਾਹਰ ਨਹੀਂ ਨਜ਼ਰ ਆਉਂਦਾ ਔਰ ਅਮੂਮਨ ਐਕਸ-ਰੇ ਉੱਤੇ ਮਿਸ ਹੋ ਜਾਂਦਾ ਹੈਗਾ ਵੈ, ਉਹਨੂੰ ਅਸੀਂ ਟਾਈਮਲੀ ਡਾਇਗਨੋਸ ਕਰਕੇ ਰਿਪੇਅਰ ਕੀਤਾ।
ਮੇਨ ਰਿਸਕ ਇਸ ਪ੍ਰੋਸੀਜਰ ਦੇ ਉੱਤੇ ਇਹੀ ਰਹਿੰਦਾ ਹੈ ਕਿ ਪ੍ਰੋਸੀਜਰ ਦੇ ਦੌਰਾਨ ਵੀ ਨਾੜ ਨਾੜ ਜਿਹੜੀ ਹੈ ਪਾਰਸ਼ਲੀ ਫਟੀ ਹੋਈ ਹੈ, ਜੇ ਅਸੀਂ ਜਾ ਕੇ ਉੱਥੇ ਵਾਇਰ ਵਗੈਰਾ ਡਾਲੇਂ, ਨਾੜ ਫਟਣੇ ਦੇ ਚਾਂਸਸ ਹੁੰਦੇ, ਤਾਂ ਕਾਫੀ ਟੈਕਨੀਕਲੀ ਪਲਾਨ ਕਰਕੇ ਅਸੀਂ ਕਰਦੇ ਹਾਂ ਆਪਰੇਸ਼ਨ।
ਸੋ ਅ, ਅੱਜ ਦੀ ਪ੍ਰੈਸ ਕਾਨਫਰੰਸ ਦਾ ਸਾਡਾ ਮੁੱਦਾ ਇਹ ਸੀਗਾ ਕਿ ਅਸੀਂ ਫੋਕਸ ਦਈਏ ਕਿ ਹਰ ਐਕਸੀਡੈਂਟ ਪੇਸ਼ੈਂਟ ਦੇ ਵਿੱਚ, ਜਿਹਦੇ 'ਚ ਹੈਡ ਇੰਜਰੀ ਔਰ ਲਿੰਬ ਇੰਜਰੀਜ਼ ਨੂੰ ਬਹੁਤ ਜ਼ਿਆਦਾ ਪ੍ਰੈਫਰੈਂਸ ਦਿੱਤੀ ਜਾਂਦੀ ਹੈਗੀ ਆ, ਆਫਨ ਅਸੀਂ ਕਾਰਡੀਓਥੋਰੈਸਿਕ ਇੰਜਰੀਜ਼ ਨੂੰ ਮਿਸ ਕਰਦੇ ਹੈਗੇ ਹਾਂ।
ਉਹ ਕੀ ਹੁੰਦੀ ਹੈ ਜੀ?
ਕਾਰਡੀਓਥੋਰੈਸਿਕ ਇੰਜਰੀਜ਼ ਮਤਲਬ ਕਿ ਹਾ ਜਦੋਂ ਵੀ ਕੋਈ ਹਾਈ ਸਪੀਡ ਐਕਸੀਡੈਂਟ ਹੁੰਦਾ ਹੈ, ਚਾਹੇ ਉਹ ਗੱਡੀ ਦੇ ਵਿੱਚ ਹੋਵੇ ਭਾਵੇਂ ਮੋਟਰਸਾਈਕਲ ਦੇ ਵਿੱਚ ਹੋਵੇ, ਛਾਤੀ ਇੱਕ ਅਹਿਮ ਔਰ ਅ, ਹਿੱਸਾ ਹੁੰਦਾ ਹੈ ਜਿਹਦੇ ਉੱਤੇ ਵੀ ਅਸਰ ਆਉਂਦਾ ਹੈਗਾ ਐਕਸੀਡੈਂਟ ਦਾ, ਜਿਹਦੇ ਨਾਲ ਹਾਰਟ ਨੂੰ, ਹਾਰਟ ਦੇ ਤੋਂ ਨਿਕਲਣ ਵਾਲੀਆਂ ਜਿਹੜੀਆਂ ਨਾੜੀਆਂ ਹੁੰਦੀਆਂ ਨੇ ਖੂਨ ਦੀਆਂ, ਉਹਨਾਂ 'ਤੇ, ਫੇਫੜਿਆਂ 'ਤੇ ਔਰ ਪਸਲੀਆਂ 'ਤੇ ਵੀ ਕਾਫੀ ਜ਼ਿਆਦਾ ਇੰਜਰੀਜ਼ ਹੁੰਦੀਆਂ ਨੇ। ਔਰ ਇਹਨਾਂ ਨੂੰ ਅਮੂਮਨ ਤੌਰ 'ਤੇ ਅਸੀਂ ਨਿਗਲੈਕਟ ਕਰ ਦਿੰਦੇ ਹੈਗੇ ਹਾਂ। ਸਾਰੀ ਪ੍ਰੈਫਰੈਂਸ ਅਸੀਂ ਪੇਸ਼ੈਂਟ ਦੇ ਬ੍ਰੇਨ ਨੂੰ ਜਾਂ ਹੱਥਾਂ ਪੈਰਾਂ ਨੂੰ ਦਿੰਦੇ ਹੈਗੇ ਹਾਂ, ਬਟ ਸਾਨੂੰ ਇਹ ਸਮਝਣ ਦੀ ਜੋ ਜ਼ਰੂਰਤ ਹੈ, ਇਹ ਦੱਸਣ ਦੀ ਜ਼ਰੂਰਤ ਹੈ ਲੋਕਾਂ ਨੂੰ ਕਿ ਹਾਰਟ ਔਰ ਲੰਗਸ ਦੋ ਸਭ ਤੋਂ ਜ਼ਿਆਦਾ ਵਾਈਟਲ ਆਰਗਨਸ ਨੇ ਦਿਮਾਗ ਦੇ ਵਾਂਗੂ ਹੀ। ਜੇ ਇਹਨਾਂ ਨੂੰ ਕੋਈ ਵੀ ਕੰਪਰੋਮਾਈਜ਼ ਹੁੰਦਾ ਹੈ ਤਾਂ ਬਾਕੀ ਆਰਗਨਸ ਦੀ ਰਿਕਵਰੀ ਵੀ ਉਨੀ ਜ਼ਿਆਦਾ ਇਫੈਕਟ ਹੁੰਦੀ ਹੈ। ਸੋ ਅੱਜ ਦੇ ਕੇਸ ਦੇ ਵਿੱਚ ਅਸੀਂ ਦੱਸਣਾ ਚਾਹ ਰਹੇ ਸੀਗੇ ਕਿ ਕਿਸ ਤਰ੍ਹਾਂ ਇੱਕ ਯੰਗ ਲੜਕਾ ਸਾਡੇ ਕੋਲ ਆਇਆ, ਜਿਹਦੇ ਹਾਰਟ ਦੀ ਮੇਨ ਖੂਨ ਦੀ ਨਾੜੀ ਦੇ ਵਿੱਚ ਐਕਸੀਡੈਂਟ ਹੋਣ ਕਾਰਨ ਟੀਅਰ ਹੈਗਾ ਸੀਗਾ, ਜਿਹਨੂੰ ਡਾਕਟਰ ਪੰਕਜ ਗੋਇਲ ਸਰ ਨੇ ਐਂਡੋਵੈਸਕੂਲਰ ਰਿਪੇਅਰ, ਟੀਵਾਰ ਰਿਪੇਅਰ ਨਾਲ ਅ, ਅ, ਠੀਕ ਕੀਤਾ ਔਰ ਮਰੀਜ਼ ਦੀ ਛਾਤੀ ਉੱਤੇ ਕੋਈ ਵੀ ਕੱਟ ਨਹੀਂ ਆਇਆ। ਔਰ ਪੇਸ਼ੈਂਟ ਦੀ ਲੈਫਟ ਸਾਈਡ ਦੇ ਡਾਇਫਰਾਮ ਇੰਜਰਡ ਹੈਗਾ ਸੀ, ਜਿਹਦੇ ਕਾਰਨ ਸਾਰੇ ਪੇਟ ਦੇ ਕੰਟੈਂਟਸ, ਮਤਲਬ ਕਿ ਸਟਮਕ, ਓਮੈਂਟਮ, ਕੋਲਨ, ਪੂਰਾ ਚੈਸਟ ਦੇ ਵਿੱਚ ਹਰਨੀਏਟ ਕੀਤਾ ਹੋਇਆ ਸੀਗਾ। ਇੱਕ ਅੰਦਰੂਨੀ ਤੌਰ ਦਾ ਹਰਨੀਆ ਜਿਹੜਾ ਬਾਹਰ ਨਹੀਂ ਨਜ਼ਰ ਆਉਂਦਾ ਔਰ ਅਮੂਮਨ ਐਕਸ-ਰੇ ਉੱਤੇ ਮਿਸ ਹੋ ਜਾਂਦਾ ਹੈਗਾ ਵੈ, ਉਹਨੂੰ ਅਸੀਂ ਟਾਈਮਲੀ ਡਾਇਗਨੋਸ ਕਰਕੇ ਰਿਪੇਅਰ ਕੀਤਾ। ਔਰ ਪੇਸ਼ੈਂਟ ਦੀ ਪੱਟ ਦੀ ਹੱਡੀ ਦਾ, ਜਿਹਨੂੰ ਕਿ ਫੀਮਰ ਕਹਿੰਦੇ ਆ, ਉਹਦਾ ਫ੍ਰੈਕਚਰ ਸੀਗਾ, ਉਹਨੂੰ ਵੀ ਸਾਡੀ ਆਰਥੋਪੈਡਿਕ ਟੀਮ ਨੇ ਰਿਪੇਅਰ ਕੀਤਾ। ਸੋ ਇੱਕ ਮਲਟੀ ਡਿਸਪਲਿਨਰੀ ਅਪਰੋਚ ਅਸੀਂ ਮਰੀਜ਼ ਨੂੰ ਦਿੱਤੀ, ਜਿਹਦੇ ਵਿੱਚ ਸਾਡੀ ਸਾਰੀ ਐਕਸੀਡੈਂਟ ਸੇਵਾਵਾਂ ਦੀ ਅ, ਵਿਭਾਗ ਨੇ, ਉਹਨਾਂ ਸਾਰਿਆਂ ਨੇ ਉਹਦੇ ਵਿੱਚ ਕੰਟਰੀਬਿਊਟ ਕੀਤਾ ਔਰ ਪੇਸ਼ੈਂਟ ਨੂੰ ਟਾਈਮਲੀ ਸਹੀ ਟ੍ਰੀਟਮੈਂਟ ਦੇ ਕੇ ਇੱਕ ਇੰਪੋਰਟੈਂਟ ਯੰਗ ਲਾਈਫ ਨੂੰ ਅਸੀਂ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਜੀ।
ਕੀ ਸਮਝ ਲਓ ਕਿ ਨਵੀਂ ਜ਼ਿੰਦਗੀ ਮਿਲੀ ਹੈ ਜੀ ਇਹਨੂੰ।
ਜੀ ਬਿਲਕੁਲ, ਇੱਕ ਨਵੀਂ ਜ਼ਿੰਦਗੀ ਹੈ। ਜੇ ਇਹਨਾਂ ਕਿਸੇ ਵੀ ਇੰਜਰੀ ਨੂੰ, ਚੈਸਟ ਦੀ ਇੰਜਰੀ ਨੂੰ ਪੇਸ਼ੈਂਟ ਮਿਸ ਕਰ ਦਿੱਤਾ ਹੁੰਦਾ ਔਰ ਨਾ ਟਾਈਮਲੀ ਰਿਪੇਅਰ ਕੀਤੀ ਗਈ ਹੁੰਦੀ, ਤਾਂ ਹੰਡਰਡ ਪਰਸੈਂਟ ਪੇਸ਼ੈਂਟ ਦੀ ਜਾਨ ਨੂੰ ਖਤਰਾ ਸੀਗਾ। ਭਾਵੇਂ ਬਾਕੀ ਸਾਰੀ ਇੰਜਰੀਜ਼ ਉਹਦੇ ਰਿਪੇਅਰ ਹੋ ਜਾਂਦੀਆਂ, ਬਟ ਜੇ ਹਾਰਟ ਦੀ ਨਾੜੀ ਕਿਸੇ ਵੀ ਪੁਆਇੰਟ 'ਤੇ ਫਟ ਜਾਂਦੀ ਉਹਦੀ, ਤਾਂ ਕੋਈ ਵੀ ਮੌਕਾ ਨਹੀਂ ਸੀ ਮਿਲ ਪਾਉਣਾ ਉਸ ਮਰੀਜ਼ ਦੀ ਜਾਨ ਬਚਾਉਣ ਨੂੰ।
ਸਰ, ਕਿੰਨਾ ਟਫ ਸੀਗਾ ਆਪਰੇਸ਼ਨ ਇਹ ਵਾਲਾ ਜੀ?
ਇਹ ਆਪਰੇਸ਼ਨ ਜਿਹੜਾ ਨਾ, ਉਹ ਥੋੜਾ ਚੈਲੰਜਿੰਗ ਇਸ ਕਰਕੇ ਹੋ ਗਿਆ ਕਿ ਇਸ ਮਰੀਜ਼ ਦੀ ਜਿਹੜੀ ਦਿਮਾਗ ਦੀ ਨਾੜੀਆਂ ਸੀ, ਉਹ ਥੋੜੀ ਐਬਨੋਰਮਲ ਸੀ। ਸੇ ਜਿਹੜਾ ਅਸੀਂ ਸਟੈਂਟ ਪਾ ਕੇ ਉਸ ਨੂੰ ਕਵਰ ਕਰਦੇ ਹਾਂ, ਤਾਂ ਉਸ ਉਸ ਦੇ ਲਈ ਸਾਨੂੰ ਪਹਿਲੇ ਇੱਕ ਔਰ ਆਪਰੇਸ਼ਨ ਕਰਨਾ ਪਿਆ, ਜਿਸਸੇ ਅਸੀਂ ਦਿਮਾਗ ਦੀ ਸਰਕੂਲੇਸ਼ਨ ਡਾਇਵਰਟ ਕੀ, ਜਿਸਸੇ ਉਸ ਨੂੰ ਪ੍ਰੋਸੀਜਰ ਦੌਰਾਨ ਕੋਈ ਬ੍ਰੇਨ ਦੀ ਜਿਸ ਤਰ੍ਹਾਂ ਸਟ੍ਰੋਕ ਦੀ ਪ੍ਰੋਬਲਮ ਨਾ ਹੋ ਜਾਏ। ਤੇ ਮੇਨ ਰਿਸਕ ਇਸ ਪ੍ਰੋਸੀਜਰ ਦੇ ਉੱਤੇ ਇਹੀ ਰਹਿੰਦਾ ਹੈ ਕਿ ਪ੍ਰੋਸੀਜਰ ਦੇ ਦੌਰਾਨ ਵੀ ਨਾੜ ਨਾੜ ਜਿਹੜੀ ਹੈ ਪਾਰਸ਼ਲੀ ਫਟੀ ਹੋਈ ਹੈ, ਜੇ ਅਸੀਂ ਜਾ ਕੇ ਉੱਥੇ ਵਾਇਰ ਵਗੈਰਾ ਡਾਲੇਂ, ਨਾੜ ਫਟਨੇ ਦੇ ਚਾਂਸਸ ਹੁੰਦੇ। ਤਾਂ ਕਾਫੀ ਟੈਕਨੀਕਲੀ ਪਲਾਨ ਕਰਕੇ ਅਸੀਂ ਕਰਦੇ ਹਾਂ ਆਪਰੇਸ਼ਨ। ਲੇਕਿਨ ਮੇਨ ਐਡਵਾਂਟੇਜ ਜਿਹੜਾ ਇਸ ਟੈਕਨੀਕ ਦਾ ਇਹ ਹੈ ਕਿ ਬਈ ਬਿਨਾਂ ਛਾਤੀ ਖੋਲੇ, ਬਿਨਾਂ ਹਾਰਟ ਲੰਗ ਮਸ਼ੀਨ ਪੂਰਾ ਇਸਤੇਮਾਲ ਕੀਏ ਮਰੀਜ਼ ਦਾ ਜਿਹੜਾ ਕੰਮ ਸਮਝੋ ਦੋ ਹਫ਼ਤੇ ਮਰੀਜ਼ ਨੂੰ ਇਸ ਕਰਕੇ ਰਹਿਣਾ ਪੈਂਦਾ ਪੁਰਾਣੀ ਟੈਕਨੀਕ ਸੇ, ਇਹ दो दिन में मरीज़ डिस्चार्ज हो सकता है। सो वो लकीली इसमें सक्सेसफुल हुआ ये। लेकिन ਗੱਲ ਇਹ ਹੈ ਕਿ ਇਹ ਅਸੀਂ ਰੂਟੀਨ ਕਰਦੇ ਹਾਂ, ਇਹ ਬਾਕੀ और बीमारियों के लिए भी ਹੁੰਦਾ ਹੈ। तो ਜੋ ਮੇਨ ਮਕਸਦ ਹੈ ਕਿ ਇਹ ਇੱਕ ਸਾਡਾ ਸੈਟਅਪ ਹੁਣ ਇੱਦਾਂ ਦਾ ਹੋ ਗਿਆ ਹੈ ਕਿ ਅਸੀਂ ਅਰਲੀ ਡਾਇਗਨੋਸ ਕਰ ਸਕਦੇ ਹਾਂ ਤੇ ਸਾਡੇ ਕੋਲ ਇਹ ਟੈਕਨੀਕਸ ਚੌਵੀ ਸੱਤ ਅਵੇਲੇਬਲ ਹੈ।
ਜੀ।
ਇਹ ਬਹੁਤ ਜ਼ਰੂਰੀ ਹੈ ਕਿਉਂਕਿ ਹੁਣ ਸਾਡਾ ਸੈਟਅਪ ਇਤਨਾ ਹੋ ਗਿਆ ਹੈ ਕਿ ਕੰਪਨੀ ਵਾਲੇ ਵੀ, ਕਿਉਂਕਿ ਉਹਨਾਂ ਨੂੰ ਸਟਾਕ ਰੱਖਣੀ ਹੁੰਦੀ ਨਾ, ਉਹ ਯੂਜੂਲੀ ਅਗਰ ਨਹੀਂ ਇਸਤੇਮਾਲ ਹੁੰਦੀ, ਨਹੀਂ ਰੱਖਦੇ।
ਜੀ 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 ਬਿਲਕੁਲ।
ਤਾਂ ਇਹ ਸਾਡੇ ਕੋਲ ਅੰਮ੍ਰਿਤਸਰ ਵਿੱਚ ਅਵੇਲੇਬਲ ਹੈ ਤੇ ਇਹ ਮਤਲਬ ਦੁਨੀਆ ਭਰ ਦੇ ਵਿੱਚ ਜਿਹੜੀ ਸਟੈਂਡਰਡ ਟੈਕਨੀਕ ਹੈ, ਬੈਸਟ ਆਫ ਸੈਂਟਰਸ ਮੇਂ ਇਹ ਅਸੀਂ ਕਰ ਰਹੇ ਹਾਂ। ਤਾਂ ਇਹ ਜ਼ਰੂਰੀ ਹੈ ਸਭ ਨੂੰ ਪਤਾ ਹੋਣਾ ਕਿ ਬਈ ਕੋਈ, ਕਿਉਂਕਿ ਇਸ ਤਰ੍ਹਾਂ ਦੀ ਕੰਡੀਸ਼ਨ ਵਿੱਚ ਮਰੀਜ਼ ਨੂੰ ਅਸੀਂ ਕਿ ਸ਼ਿਫਟ ਵੀ ਨਹੀਂ ਕਰ ਸਕਦੇ ਨਾ ਕਿ ਦਿੱਲੀ ਲੈ ਜਾਓ, ਬੰਬਈ ਲੈ ਜਾਓ, ਕਹੀਂ ਕਰਾ ਲਓ। तो ਇਹ ਸਾਰੀ ਚੀਜ਼ें ਐਮਰਜੈਂਸੀ 'ਚ ਲੋੜ ਪੈਂਦੀ ਔਰ ਸਾਡੇ ਕੋਲ ਅਵੇਲੇਬਲ ਹੈ। ਸਾਡੀ team neuro surgery, orthopedics, chest surgeon, cardiovascular, abdominal general surgeon, critical care, ਸਭ ਸਾਡੇ ਕੋਲ ਪੂਰੇ ਗੇਅਰਡ ਹੈ ਇਸ ਚੀਜ਼ ਕੇ ਲਈ।
Thank you. ਤੇ ਕਿੱਥੋਂ ਦਾ ਸਰ ਪੇਸ਼ੈਂਟ?